ਮਨ ਉਮੀਦ ਹੁੰਦੀ ਹੈ ਕਿ ਪਿੰਡ ਵਾਲੇ ਜਿਹੜੇ ਨੇ ਮੇਰੇ ਉਹ ਜਰਦੀਆ ਦੇ ਮੰਗੇ ਤਾਂ ਸਵਾਰਤੀਆ ਬਣਾ ਕੇ ਲਾਉਣਗੇ ਸੋ ਮੈਨ ਲਗਾ ਤੁਸੀਂ ਜੇ ਕਰੋੜ ਆਇਆ ਹੋਊਗਾ ਤਾਂ ਸਵਾ ਕਰੋੜ ਕਰਕੇ ਲਾਇਆ ਹੋਊਗਾ ਸੋ ਸਾਰੇ ਪਿੰਡ ਦਾ ਸਹਿਯੋਗ ਨਾਲ ਜਦੋਂ ਮਰਜੀ ਤੁਸੀਂ ਮੈਂ ਤਾਂ ਕਹਿੰਨਾ ਕੋਈ ਕੁਦਕ ਸੁੱਖ ਆਵੇ ਨਾ ਪਰ ਜਦੋਂ ਮਰਜੀ ਕੋਈ ਕੰਮਕਾਰ ਹੋਵੇ ਤਾਂ ਤੁਸੀਂ ਇੱਥੇ ਤਾਂ ਮੈਂ ਸਾਡਾ ਪਰਿਵਾਰ ਇੱਥੇ ਹੈ ਜਾਂ ਸਰਪੰਚ ਸਾਹਿਬ ਨੂੰ ਜਾਂ ਕਿਸੇ ਐਮਐਲਏ ਸਾਹਿਬ ਨੂੰ ਜਦ ਕਿਸੇ ਵੀ ਤਰੀਕੇ ਨਾਲ ਪਾਰਟੀ ਦੇ ਬਲਕਰ ਸਾਡੇ ਬਲੈਂਟੀ ਅੱਗੇ ਟੇਸਟ ਨਹੀਂ ਕਰ ਸਕਦੇ ਤੱਕ ਸਾਨੂੰ ਪਹੁੰਚਾਓ ਅਸੀਂ ਤੁਹਾਡੇ ਨਾਲ ਨਾਲ ਖੜਾਂਗੇ ਤੇ ਪੂਰੇ ਪੰਜਾਬ ਦੇ ਲੋਕ ਵੀ ਕੁਝ ਨਹੀਂ ਇਸ ਗੱਲੋਂ ਕਿ ਅਸੀਂ ਇਹ ਜਾਂ ਕੁਝ ਦੇਖਿਆ ਨਹੀਂ ਕਦੇ ਵੀ ਆਏ ਹੋਏ ਨਾ 2 ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ ਕੋਈ ਫਾਰਮ ਨਹੀਂ ਪਰਣਾ ਕੁਝ ਨਹੀਂ ਕਰਨਾ ਕੋਈ ਨੀਲਾ ਕਾੜ ਨਹੀਂ ਦੇਖਣਾ ਕੋਈ ਤੀਲਾ ਕਾੜ ਨਹੀਂ ਦੇਖਣਾ ਬਸ ਜਿਹੜਾ ਪੰਜਾਬ ਚ ਰਹਿੰਦਾ ਉਹ ਦਾ ਮੈਂਬਰ ਹੈ ਰੱਬ ਨਾ ਕਰੇ ਜੇ ਬਿਮਾਰੀ ਹੋ ਜੇ 552 ਉੱਚ ਅਸੀਂ ਪ੍ਰਾਈਵੇਟ ਹਸਪਤਲ ਕਰਦੇ ਉਹਨੂੰ ਹਜ਼ਾਰ ਕਰ ਲਾਂਗੇ ਛੇਤੀ ਸਰਕਾਰੀ ਸਾਰੇ ਕਰਦੇ 50 ਜਾਓ ਇਲਾਜ ਕਰਾਓ ਇਲਾਜ ਕਰਾ ਕੇ ਘਰੇ ਆਜੋ ਸਾਹਬ ਚੋੜਾ ਪੈਸਿਆਂ ਦਾ ਦੁਆਇਆਂ ਦਾ ਸਰਕਾਰ ਕਰੂਗੀ 10 ਲੱਖ ਰੁਪਏ 2 ਔਕਤਬਰ ਤੋਂ ਲੱਗੂਗਾ ਹਾਂ ਨਾ ਸੋ ਬਾਕੀ ਕੱਸੀਆਂ ਦਾ ਪਾਣੀ ਹਰੀਆ ਬੈਠਾ ਹੈ ਹਾਂਜੀ ਸਿੱਧੀ ਉਹਨਾਂ ਦਾ ਆਹ ਇਹ ਹੋਰੀ ਬੈਠੇ ਨੇ ਤੇ ਨਗ ਨਾ ਪਾਸਾਟ ਵਾਲਾ ਇਹ ਹਰੀ ਬਣੀ ਬਟੂ ਵਾਹ ਇੱਕ ਇੱਕ ਖੁਸ਼ੀ ਹੋਈ ਸਾਰੇ ਪੁਰਾਣੇ ਪਤੋਸਤਾਂ ਮਿੱਤਰਾਂ ਨੂੰ ਬੀਠਾ ਸਾਰੇ ਪੁਰਾੜਾੜੇ ਬੈਠੇ ਜੌਨ ਡੀਅਰ ਬੈਠਾ ਗ੍ਰਾਹਾਂ ਵਾਲਾ ਇਧਰੋਂ ਭੋਲੇ ਹੋਈ ਬੈਠੇ ਹਨ ਸਾਰਾ ਵਰਸ਼ਨ ਬੈਠਾ

ਦੇਖੋ ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆ ਦੇਖੋ ਆ ਦੇ ਇਧਰ ਅਸਤੇ ਨੇ ਪਤਾ ਨਹੀਂ ਇਸ ਬੋਰਡ ਨੇ ਕਿੰਨੀਆਂ ਘਨੇਰੀਆਂ ਚੱਲੀਆਂ ਹੋਣੀਆਂ ਕਿੰਨੇ ਕੁ ਤੂਫਾਨ ਚੱਲੇ ਹੋਣੇ ਇਹ ਕਿਉਂ ਖੜਾ ਹੈ ਫਿਰ ਵੀ ਕਿਉਂ ਖੜਾ ਹੈ ਕਿਉਂਕਿ ਇਹ ਇੱਕ ਜੜਾ ਨਾਲ ਜੁੜਿਆ ਹੋਇਆ ਹੈ ਇਹ ਧਰਤੀ ਨਾਲ ਜੁੜਿਆ ਹੋਇਆ ਨਹੀਂ ਤਾਂ ਉਹ ਤੁ ਬਾਤ ਬਹੁਤ ਬਫਾਇਦੇ ਲਾਏ ਹੋਣੇ ਥੋੜੀ ਜਿਹੀ ਹਵਾ ਨਾਲ ਉੱਠ ਜਾਂਦੇ ਆ ਤੁਸੀਂ ਕਿਹੜਾ ਨਾਲ ਨਹੀਂ ਜੁੜੇ ਹੋਵੇ ਧਰਤੀ ਨਾਲ ਨਹੀਂ ਜੁੜੇ ਹੋਵੇ ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ ਆਪਦੇ ਪਿੰਡ ਵਾਲੇ ਨੂੰ ਭੁੱਲ ਜਾਂਦੇ ਜਿੱਥੇ ਖੇਡੇ ਹੋ ਜਿੱਥੇ ਪੜੇ ਹੋ ਉਹ ਜੜਾਂ ਨੇ ਆਪਣੀਆਂ ਪਣੇ ਨੂੰ ਉੱਟਾਂ ਨਹੀਂ ਸੋ ਜੜਾਂ ਨਾਲ ਜੁੜੇ ਰਹੋ ਤੁਹਾਨੂੰ ਕੋਈ ਨਹੀਂ ਹਲਾ ਸਕਦਾ ਕੋਈ ਤੂਫਾਨ ਕੋਈ ਢੇਰੀਆਂ ਤੁਹਾਨੂੰ ਕੋਈ ਨਹੀਂ ਹਲਾ ਸਕਦਾ ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ ਖੜੇ ਨੇ ਕੋਈ ਨਹੀਂ ਲਾ ਸਕਦਾ ਤੁਬਾ ਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ ਚ ਅਕਸੋ ਕਿਲੋਮੀਟਰ ਦੇ ਨੇੜੇ ਅਸੀਂ ਪਾਈਪਾਂ ਪਾਤੀਆਂ ਪੁਰਾਣੀਆਂ ਕੁਸਨੀਆਂ ਚਲਾ ਲੀਆਂ ਸੂਏ ਚਲਾ ਲੇ 15 ਦਿਨ ਆਪਾਂ ਨੇ ਪਹਿਲਾ ਸੀਜ਼ਨ ਪਹਿਲਾਂ ਕਰਤਾ ਇੱਕ ਆ ਮੈਂ ਦੇਖਿਆ ਧਰਮ ਘੜੋ ਆ ਮੈਂ ਤਾਂ ਕਾਫੀ ਗੂਝਾ ਮਾਰ ਗਏ ਹੁਣ ਹੁਣ ਇੱਕ ਤਾਂ ਸੁਪਰੀਆਂ ਵੀ ਦੋ ਦੋ ਕੱਟ ਗਈਆਂ ਮੈਨੂੰ ਪਤਾ ਲੱਗਿਆ ਕਿਉਂਕਿ ਉਹ ਪੱਤਾ ਸੁਣਦੀ ਜੇ ਉਹ ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ ਪੁੱਤੋਂ ਦੀ ਥੋੜਾ ਥੋੜਾ ਛਿੱਟੇ ਪੈੰਦੇ ਰਿਹਾ ਤੁੰ ਸਾਰਾ ਚੜ ਗਿਆ ਤੇ ਹੁਣ ਕੋਈ ਆਪਾਂ ਨੂੰ ਉਸ ਦਾ ਖਤਰਾ ਨਹੀਂ ਹੈਗਾ ਕਿ ਹੜ ਆ ਜਾਣਗੇ ਜਾਂ ਕੋਈ ਡੁੱਬ ਜੂਗੀ ਜਾਂ ਕੋਈ ਹੋਰ ਕਿਉਂਕਿ ਹੁਣ ਬੂਝਾ ਮਾਰ ਗੀ ਹੁਣ ਚੱਲ ਜਾਈਂ ਹਾਲਾਂਕਿ ਉਧਰ ਬਿਆਸ ਵਾਲੇ ਪਾਸੇ ਸਾਨੂੰ ਅੱਜ ਅੱਜ ਵੀ ਪਾਣੀ ਛੱਡਣਾ ਪਿਆ ਪਾਹ ਪਾਣੀ ਆ ਜਾਂਦਾ ਹੈ ਪੰਜਾਬ ਚ ਪਾਣੀ ਨਹੀਂ ਨਾ ਪਵੇ ਹਿਮਾਚਲ ਚ ਆ ਜਾਂਦਾ ਫਿਰ ਉਹ ਡੈਮਾਂ ਦੇ ਗੇਟ ਥੋੜਾ ਥੋੜੇ ਖੋਲਣੇ ਪੈਂਦੇ ਪਰ ਉਹ ਦਰਿਆ ਦੇ ਆਲੇ ਦੁਆਲੇ ਦੀ ਉਹ ਅਲਗੋੜ ਦੇ ਪਿੰਡੀ ਨੇ ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਜੇ ਅਸੀਂ ਕਿਰਾਇਆ ਦੇਵਾਂ ਆਲੇ-ਦੁਆਲੇ ਰਹਿਣਿਆਂ ਕਦੇ ਵੀ ਸਾਨੂੰ ਮਤਲਬ ਕਰ ਪਿੰਡ ਵਿੱਚ ਛੱਡ ਕੇ ਬਾਹਰ ਕਰਨੇ ਪੈਂਦੇ ਆ ਤੇਰੀ ਸੋ ਪਾਣੀ ਵਾਲੇ ਪਾਸੋਂ ਆਪਾਂ ਬਿਲਕੁਲ ਆਤਮ ਨਿਰਥਰ ਬਿਜਲੀ ਵਾਲੇ ਪਾਸੋਂ ਦੋ-ਤਿੰਨ ਦਿਨ ਹੀ ਆਉਂਦੀ ਹੈ ਨਾ ਫਿਰ ਉਹੀ ਜੈਂਪਰ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾਂ ਨੇ ਉਹੀ ਗਰੇਡ ਹੈ ਹੁਣ ਤਾਂ ਦਿਨੇ ਆਉਂਦੀ ਹੈ ਨਾ ਬਲਕਿ ਜਦੋਂ ਮਰਜ਼ੀ ਜਿੱਥੇ ਚਲਾ ਦੇ ਆ ਮੈਂ ਪਿੱਛੇ ਜੇ ਸਮਰਾਲੇ ਕੋਲੇ ਇੱਕ ਪਿੰਡ 'ਚ ਗਿਆ ਉਹ ਕਹਿੰਦਾ ਸਾਡੇ ਪਿੰਡ ਦੇ ਬਜ਼ੁਰਗਾਂ ਆਖਣੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਕਿੰਨੇ ਗ੍ਰਿਪ ਕੱਢ ਲਿਆ ਹੁੰਦਾ ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕਲੀ ਚੱਲ ਪਿਆ ਯਾਰ ਕਹਾਂ ਨਾ ਪਾਣੀ ਆਇਆ ਤੇ ਕਹਿੰਦਾ ਕੱਚੀ ਦਾ ਅੱਡਾ ਹੀ ਜਾਂਦਾ ਕਹਿੰਦਾ ਕੀ ਕਰੀਏ ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਪੁਲਿਸ ਕੋਲੇ ਜੀ ਲਾਬੇ ਕਾ ਪੋ ਉਹ ਸਾਡੀ ਮੋਟਰ ਚਲਾ ਗਿਆ ਰਾਤ ਨੂੰ ਝਾਰਤੀ ਹੈ ਜੋ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਪਾਣੀ ਤਾਂ ਪਹਿਲਾਂ ਹੀ ਬਹੁਤ ਲੱਗਿਆ ਹੋਇਆ ਸੀ ਮੈਂ ਕਿਹਾ ਸੀ ਜੀ ਉਹ ਉਦੋਂ ਆ ਕਾਂਗਰਸ ਵਾਲੇ ਜ ਆ ਪਾਲੀਏ ਉਹ ਮਜ਼ਾਕ ਕਰਦੇ ਸੀ ਜਦੋਂ ਮੈਂ ਕਹਿਆ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਮੋਟਰਾਂ ਬੰਦ ਕਰਕੇ ਜੀਵੀ ਲੱਗਣ ਲਾ ਦੂੰ ਲੈ ਕਿੱਥੋਂ ਲਿਆ ਹੋਗਾ ਬਿਜਲੀ ਇਹ ਆ ਦੇਖੋ 27 27 ਦਿਨ ਦਾ ਕੋਲਾ ਪਿਆ ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹੇਗਾ ਦੋ ਦਿਨ ਦਾ ਕੋਲਾ ਰਹੇਗਾ 27 27 ਦਿਨ ਦਾ ਚਾਰੇ ਪਾਸੇ ਮੰਤਪਾਂ ਚ ਪਗੜੇ ਸਰਕਾਰ ਦੇ ਵਿੱਚ ਨਹੀਂ ਸਰਕਾਰੀ ਹਰ ਨਾ 27 ਦਿਨ ਦਾ ਕੋਲਾ ਤੇ ਨਹੀਂ ਸਾਨੂੰ ਤੇ ਰੋਕਣਾ ਪੈਂਦਾ ਕੋਲਾ ਚਾਹ ਕੰਡ ਤੋਂ ਆਉਂਦਾ ਵੀ ਅਜੇ ਥੋੜਾ ਜਿਹਾ ਸਾਨੂੰ 2 ਦਿਨ ਰੈਸਟ ਕਰਾ ਕੋਲਾ ਸਾਨੂੰ ਵਰਤਦਾ ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ ਪਿਛਲੇ ਦਿਨ ਹੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ ਮੈਂ ਕਿ ਜਗ੍ਹਾ ਤੇ ਗਿਆ ਸੀ ਟੈਨ ਪ੍ਰੋਗਰਾਮ ਤੇ ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ ਕਿਉਂਕਿ ਤੁਹਾਨੂੰ ਪਤਾ ਇਹ ਜਿਹੜਾ ਵੀ ਕੋ ਨਾਮਾ ਕੰਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖ ਲਈਏ ਉਹ ਕਾਮਯਾਬ ਹੈ ਤਾ ਉਹਨੂੰ ਤਾਹਾਂ ਲੈ ਜੰਨੇ ਆ ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਣਾ ਜਿਵੇਂ ਹੁਣ ਆਪਾਂ ਸਾਰੇ ਬੈਠੇ ਆਪਾਂ ਕਬੱਡੀ ਨੂੰ ਪਿਆਰ ਕਰਨਾ ਉਹ ਕਬੱਡੀ ਖਤਮ ਹੀ ਹੋਊਗੀ ਬਾਜਨ ਬਾਜਨ ਵਾਲੀ ਕਬੱਡੀ 37 ਕਿਲੋ 42 ਕਿਲੋ 47 ਕਿਲੋ 52 ਕਿਲੋ ਉਹ ਜਵਾਕ ਕਿੱਥੇ ਘਟਣਗੇ ਨਹੀਂ ਬੱਡੀਆਂ ਕਬੱਡੀਆਂ ਹੰਗਰੂ ਹੈਗੀਆਂ ਨੇ ਤੂੰ ਜਵਾਕ ਤੇ ਜਦੋਂ ਜੇ ਆਪਾਂ ਪਾਉਦੇ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਸੋਪਾ ਦੋ ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ ਤੁਸੀਂ ਕਰ ਲਓ ਪ੍ਰਵਾਨ ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ ਦੋ ਦੋ ਮਹੀਨੇ ਲੈ ਲਓ 247 37 42 47 54 4 ਵਜੇ ਨੂੰ ਬੁੱਧਵਾਰ ਉਪਨ ਸਟੂਡੈਂਟਸ ਕਰ ਲਾਂ ਕਰ ਲਾਂਗੇ ਕਰ ਲਾਂਗੇ ਸਟੂਡੈਂਟ ਦੋ ਮਹੀਨੇ ਹੋਰ ਲੈ ਲਓ ਕੋਈ ਨਹੀਂ ਆ ਮਤਲਬ ਬਜਨੀ ਕਬੱਡੀ ਸ਼ੁਰੂ ਕਰੀਏ ਕਿਉਂਕਿ ਬੱਚੇ ਕਿੱਥੇ ਗੱਡਣ ਗਿਆ ਉਹ ਹੀ ਨਿੰ ਜਗ੍ਹਾ ਵੀ ਹੋ ਜੂਗੀ ਪਰ ਪੰਜਾਬ ਬਲੇ ਵੀ ਤਾਂ ਤਿਆਰ ਕਰੂੰਗੇ ਜੀ ਉਹਨਾਂ ਨੂੰ ਛੋਟੇ ਹੁੰਦੇ ਤਾਂ ਖੇਡਾਂਗਾ ਆਉਂਗੇ ਨਹੀਂ ਪਰ ਦੂਨਾ ਮ ਕਿਹਨਾ ਹੁੰਦੇ ਜਦੋਂ ਉਹਨਾਂ ਨੂੰ ਨਾਮ ਮਿਲੂਗਾ ਨਾਲ ਦੇ ਪਿੰਡ ਦੇ ਆਉਣਗੇ ਹੁਣ ਮੈਂ ਜਾਂਦਾ ਰਿਹਾ 37 ਕਿਲੋ ਚ ਮੇਨਾ ਜਗਰੂਪ ਸੀ ਬਾਤ ਪਾ ਦੇ ਬਾਤ ਨੂੰ ਨਾ ਕਰ ਜਗਰੂਪ ਹੁੰਦਾ ਸੀ ਟਹਿਲਾ ਹੁੰਦਾ ਸੀਗਾ ਅਸੀਂ ਅਸੀਂ ਨਹੀਂ ਸੰਪੀ ਵਾਲੇ ਵੀ ਬੱਚਾ ਪਾਪਾ 35 ਕਿਲੋ ਤੇ ਨਹੀਂ ਗਏ ਸੀ ਪਾਪੜੇ 52 ਕਰ ਲਾਂਗੇ ਤੂੰ 50 ਦੇਣੀ ਪਤਾ ਕੀ ਆਸੀਂ ਚਲੇ ਗਏ ਮੈਂ ਦੰਦਾ ਸੱਚੀ ਗੱਲ ਦਾ ਪਗੜਾ ਕੋਈ ਲੋਬੀ ਲੋਕੀ ਸੁਣੀ ਗੱਲ ਹੈ ਬਿੱਕਰ ਫਿੱਕਰ ਜਿਹੜੇ ਪੰਡਤਾਂ ਨੂੰ ਬਿੱਕਰ ਉਹ ਸਾਡਾ ਕੋਚ ਤੇ ਉੱਥੇ ਗੁਰਤੇਜ ਬੈਠਾ ਤੇ ਚਲੇ ਗਏ ਜੀ ਇੱਥੋਂ 35 ਕਿਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ ਜਾ ਕੇ ਇੰਟਰਵਿਊਸ ਕਰਤੀ ਪਾਈਆਂ ਪੈ ਗਈਆਂ ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ ਕੰਦੇ ਵੀ ਥੋੜਾ ਚੌਥਾ ਮੈਚ ਹੈ ਉਹ ਪਾਪੜੇ ਤਿੰਨ ਕਿ ਮਹੀਨੇ ਪਹਿਲਾਂ ਹੀ ਚਾਚੇ ਹੁਰੀ ਬੈਹੇ ਸੀ ਨਿੱਕੇ ਹੁਰੀ ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਕੀ ਮਾਇਆ ਐਸਾ ਰੋਟੀ ਖਾਣੀ ਐ ਕਹਿ ਠੀਕ ਹੈ ਅਸੀਂ ਸਾਰੇ ਉਹਦੇ ਘਰੇ ਚਲੇ ਗਏ ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨੇ ਕਿਉਂ ਨਾਲ ਗੁੰਡੇ ਕੱਟ ਕੇ ਮੋਰੀਆਂ ਗੋਪੀ ਹਨਾ ਤੇ ਟਮਾਟਰ ਅਸੀਂ ਇਹਨਾਂ ਕੁਝ ਕਿੱਥੇ ਦੇਖਿਆ ਜਿੱਤੇ ਪਾਏ ਨਿਕਲੇ ਪ੍ਰਸਾਦ ਨੂੰ ਅਸੀਂ ਤੇ ਖਾ ਕੇ ਮੱਕੀ ਦੇ ਰੋਟੀਆਂ ਸਾਗ ਉਹ ਕਹਿੰਦੇ ਵੀ ਸਟੋਜ ਦੀ ਜੀ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ ਕੰਡੇ ਤੇ ਚਲੇ ਜਾਣ ਗਏ ਕਹੇ ਕੰਡੇ ਤੇ ਕੋਈ ਸਾਤੀ 40 ਦਾ ਢਾਈ ਤੇ ਤਿੰਨ ਕਿਲੋ ਸਾਗ ਹੀ ਖਾ ਗਏ ਕੋਈ 40 ਦਾ ਕੋਈ 39 ਦਾ ਤੇ ਇੱਕ ਜਗਰੂਪ ਰਹਿ ਗਿਆ ਇੱਕ ਮੈਂ ਰਹਿ ਗਿਆ ਇਹ ਤਾਂ ਹੁਣ ਵੀ ਅੰਡਰ weight ਹੈ ਹੁਣ ਵੀ ਹੈ ਤਾਂ ਇਹ ਤਾਂ ਕਹਿੰਦਾ ਕਹਿੰਦਾ 50 ਕਿਲੋ ਖਾ ਦੋ ਹਜੇ ਤੇ ਵਜੇ ਬਲਦ ਆਖੋ ਕਾ ਬੰਨੋ ਕਰਨਾ ਤੇ ਨਾ ਦੋ ਜਣੇ ਰਹਿ ਗਏ ਜਿਸ ਤਾਂ ਜਿਹੜੇ ਸਾਡੇ ਨਾਲ ਗਏ ਸੀ ਸੰਤਰੀ ਦੀਆਂ ਫਾੜੀਆਂ ਚ ਕਿਸੇ ਨੂੰ ਕੋਈ ਨਹੀਂ ਕੋਈ ਨਹੀਂ ਫਿਕਰ ਨਹੀਂ ਕਰਨਾ ਫਿਕਰ ਨਹੀਂ ਕਰਨਾ ਕਿ ਯਾਰ ਰਹਿ ਤਾਂ ਅਸੀਂ ਦੋ ਗਏ ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ ਬੱਲਰੇ ਨਾਲ ਦੀ ਦੋਨੇ ਅਸੀਂ ਸਟਾਪਰ ਉਹ ਆਇਆ ਕਰਨ ਅਸੀਂ ਥੋੜਾ ਜਿਹਾ ਹੱਥ ਜਪਾਇਆ ਕਰੀਏ ਉਹ ਭੱਜ ਲੈ ਬੰਸਾ ਭੱਜਣ ਦਿੰਦਾ ਸਾਨੂੰ ਅਸੀਂ ਮੁੜ ਆਇਆ ਕਰੀਏ ਕਬੱਡੀ ਪਹੁੰਚ ਆਇਆ ਕਰੀਏ ਮਾਰਿਆ ਕਰਮ ਕੈਂਚੀ ਸਾਹਮ ਜੋਰ ਲਾਉਣ ਦਿੰਦਾ ਇਸ ਤੋਂ ਉਹਦੀ ਸ਼ਾਬਾਸ਼ ਦੇ ਦੱਕੀਏ ਇਹ ਐਂ ਐਕਟਰ ਹੋ ਜਾ ਕਰੀਏ ਤੇਰੀ ਤੂੰ ਤਾਂ ਹੀ ਨਹੀਂ ਸੀ ਐਂ ਐਦਰ ਹੋ ਜਾ ਕਰੀਏ ਕਹਿੰਦੇ ਹਾਫ ਟਾਈਮ ਦਾ ਸਕੋਰ ਕਾਪੀਰ ਨੂੰ ਬੇਨਤੀ ਹੈ ਹਾਫ ਟਾਈਮ ਦਾ ਸਕੋਰ ਦੱਸੋ ਕਹਿੰਦੇ ਜੀ ਬੱਲਰੇ 52 ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ ਮੈਂ ਕਿਵੇਂ ਕਰਨਾ ਹੈ ਤੁਰੂ ਕਰ ਚੱਲੀਏ ਮਾਹੀ ਸਾਡੇ ਤਾਂ ਬਸ ਲੰਘਦੀ ਹੈ ਜੀ ਉਦੋਂ ਸਾਡੇ ਬਸ ਨਹੀਂ ਜਾਂਦੀ ਜੇਤੂਗਰਾ ਜੇਤੂਗਰਾ ਦੀ ਜੇਤੂਗਰਾ ਲੈ ਕੇ ਆਗੇ ਪਰ ਕੋਈ ਤਾਂ ਜਿੱਤੇ ਆਊਗਾ ਨਾ ਉਹ 47 ਕਿਲੋ 37 ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ ਚਲੋ ਹੁਣ ਵਾ ਇਨਾਮ ਦੀ ਵਧੀਆ ਰੱਖ ਲਾਂਗੇ ਪੈਸਿਆਂ ਦਾ ਰੱਖ ਲਾਂਗੇ ਕੋਈ ਜੋਕਰ ਨੂੰ ਤਿਆਰ ਕਰਾਂਗੇ ਤਾਂ ਤੁਹਾਨੂੰ ਉੱਤਮ ਦੇ ਵਧੀਆ ਫਲੇਰ ਦੇ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਆਂ ਬਜਨ ਦੀ ਕੁਆਟੀ ਚਾਰ ਬਜਨ ਰੱਖ ਲਓ ਦੋ ਦਿਨ ਦਾ ਟੋਨਾ ਮੈਂ ਰੱਖ ਲਓ ਪਹਿਲੇ ਦਿਨ ਸਾਰੇ ਬਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11:00 ਬਜੇ ਓਪਨ ਓਪਨ ਹੋ ਗਏ ਤੋਂ ਬਾਅਦ ਸ਼ੁਰੂ ਕਰਦੇ ਹਾਂ ਸਿੰਪਲ ਕੰਮ ਹਾਂਜੀ ਨਹੀਂ ਨਹੀਂ ਖੇਡਣਾ ਚਾਹਦੇ ਨੇ ਪਰ ਜਾਣ ਕਿੱਥੇ ਟੂਰਨਾਮੈਂਟ ਤੇ ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾ ਇਨ੍ਹਾਂ ਇਨ੍ਹਾਂ ਦਾ ਜਿਹੜਾ ਅੰਦਰ ਜਿਹੜਾ ਇਨ੍ਹਾਂ ਦਾ ਛੁਪਿਆ ਹੋਇਆ ਟੈਲੈਂਟ ਬਾਹਰ ਨਹੀਂ ਆਸਾ ਹੂੰ ਉਹ ਤਾਂ ਉਤਾ ਪਤਾ ਗਿਆ ਉਹ ਤਾਂ ਉਹ ਤਾਂ ਦੇਖੋ ਉਹ ਤਾਂ ਟੂਰਨਾਮੈਂਟ ਕਮੇਟੀ ਤੇ ਹੈ ਤਾਂ ਆਪਾਂ ਕੀ ਕਰਦੇ ਆ ਪਹਿਲਾਂ ਦੇਖਦੇ ਨੇ ਜਿਹੜੇ ਮੈਚ ਨੇ ਛੋਟੇ 20 5 20 ਦੇ ਦਿਓ ਜੀ ਤੁਸੀਂ ਪਹਿਲੇ ਹੀ ਟਾਈਮ ਤੋਂ ਟੋੜ ਜਾਓ ਇਸ ਹਾਲ ਨਾ ਕਿ ਇੰਨੇ ਮੈਚ ਨੇ ਪੈ ਇੰਨੇ ਵੇ ਤੱਕ ਖਤਮ ਕਰਨੇ ਨੇ ਜਦੋਂ ਉਹਦੇ ਨੇ ਮੇਨ ਮੈਚ ਦੋ ਦੋ ਕਬੱਡੀਆਂ ਪਾਓ ਜੀ ਉਦੋਂ ਆਏਗਾ ਕਹਿਣੇ ਸੋ ਇਨ ਟਾਈਮ ਨੂੰ ਇਸ ਹਾਲ ਕਮੇਟੀ ਬਣ ਸਕਦੀ ਹੈ ਉਹ ਜੀ ਟੀਸੀ ਕੀ ਕਰ ਸਕਦਾ ਕਮੇਡੀ ਕਰ ਸਕਦੀ ਹੈ ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ 16 ਮੈਚ ਨੇ ਐਨੇ ਘੱਟ ਨੇ ਇਹਨੂੰ ਬਾਤ ਲੋ ਵੀ ਐਨੇ ਵੇਲੇ ਤੱਕ ਮੁੱਕ ਜੂਗਾ ਜੇ ਬਾਤ 5-10 ਮਿੰਟ ਦਿੰਨੇ ਆਰੇ 12-12 ਮਿੰਟ ਦਿੰਨੇ ਜੇ ਤੇ ਇਹ ਤਾਂ ਕੋਈ ਖਾਸ ਹੈ ਹਾਂ ਪਹਿਲਾਂ ਵੀ ਆਪਾਂ ਖਤਮ ਕਰ ਲਈਏ ਸੋ ਇਹ ਗੱਲਾਂ ਮੈਂ ਥੋੜੀਆਂ ਕਰਨ ਆਇਆ ਸੀ ਤੇ ਬਾਕੀ ਪਿੰਡ ਵਸਾਰ ਦੇ ਹਸਾਰ ਦੇ ਠੰਡੀ ਹਵਾ ਦੇ ਬੋਲੇ ਦੇਖੋ ਕਹਿੰਦੇ ਕੁੜੀ ਜਿੰਨੀ ਮਰਜ਼ੀ ਵੱਡੇ ਘਰੇ ਬਹੀ ਜਾਵੇ ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ ਰੱਬਗੇ ਰਾਸਹੀ ਰਹਿੰਦੇ ਮੇਰੇ ਤੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਮੇਰੇ ਤੇਕੇ ਨੇ ਪਿੰਡ ਚੋਂ ਨਗਰ ਖੇੜੇ ਚੋਂ ਖੁਸ਼ੀਆਂ ਦੀਆਂ ਖਬਰਾਂ ਆਉਂਦੀਆਂ ਰਹਿਣ ਇਹ ਹੀ ਮੰਗ ਕਰਦਾ ਤੁਸੀਂ ਆਓ ਫੇ ਦੇਖਦੇ ਸਕੂਲ ਚੱਲਦੇ ਫਿਰ ਪਉ ਦੇਖ ਲੈਣੇ ਮੌਕਾ ਫੇ ਸਟੇਡੀਅਮ ਦਾ 1 ਕਰੋੜ 70 ਲੱਖ ਦਾ ਚੈੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇਣ ਲੱਗਾ। ਕੋਈ ਕੋਈ ਵੀ ਪੰਚਾਇਤ ਮੈਂਬਰ ਆ ਜਾਓ। ਕੋਈ ਕਰਨਾ ਹੀ ਕਰਨਾ। ਇਹਦੇ 'ਚ ਇੱਕ ਮਿੰਟ ਮਗਾਓ। ਉਹ ਇੱਕ ਵਾਰ ਜਬਰੂ ਬਹਿ ਜਾਓ। ਇਹਦੇ 'ਚ ਆ ਜਿਹੜਾ ਇਹ ਅੱਜ ਵਾਲਾ ਚੈੱਕ ਹੈ। 1 ਕਰੋੜ 70 ਲੱਖ ਦਾ ਇਹਦੇ 'ਚ ਅ ਰਾਮ ਜੀ ਵਾਲੀ ਗਲੀ ਗੁਰਮੀਰਪੁਰ ਵਾਲੀ ਗਲੀ ਪੰਮੀ ਗਿੰਦਰ ਵਿੱਕੀ ਸੂਬੇਦਾਰ ਗੁਰਪਿਆਰ ਜਾਨੀ ਉਹਨਾਂ ਵਾਲੀਆਂ ਗਲੀਆਂ ਚਾਨਣਪੁੱਲ ਵਾਲੀ ਗਲੀ ਹੈਪੀ ਸਰਪੰਚ ਵਿੱਕੀ ਸੂਬੇਦਾਰ ਬੰਕਰ ਕੋਲਾ ਮੋਹਨ ਮੋਹਨ ਸਿੰਘ ਫਤਬਰਪੁੱਲ ਹਾਕਮ ਸਿੰਘ ਗੁਜਰ ਉਹਨਾਂ ਵਾਲੀ ਗਲੀਆਂ ਜਸਵਿੰਦਰ ਸਿੰਘ ਸਾਫਕਾ ਸਰਪੰਚ ਵਾਲੀ ਗਲੀ ਤੇ ਬਾਉਂਡਰੀ ਵਾਲ ਸਮਸ਼ਾਨ ਘਾਟ ਦੀ ਹੈ ਆਰਸੀ ਦੀ ਪਾਈਪਲਾਈਨ ਵੀਰ ਕਲਾ ਰੋਡ ਤੇ ਜੀ ਡਰੇਨ ਤੱਕ ਹੈ ਉਹ ਪਹੁੰਚ ਗਈ ਬਸਟੈਂਡ ਦੀ ਸਾਰੀ ਦਾ ਕੰਮ ਨਹੀਂ ਬਾਲਮੀਕ ਧਰਮਸ਼ਾਲਾ ਤੇ ਇੰਟਰਲੌਕ ਪਾਪਰ ਮਾਦਲ ਨਾਲ ਛੱਪੜ ਜਿਨ੍ਹਾਂ ਤੋਬਾ ਸਟੌਜ ਪੱਤੀ ਧਰਮਸ਼ਾਲਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਉਹ ਕੰਮਾਂ ਵਾਸਤੇ ਗੁਰੂ ਘਰ ਦੇ ਨੇੜੇ ਧਰਮਸ਼ਾਲਾ ਦੀ ਸਾਰੀ ਆ ਤੇ ਦੋ ਹੋਰ ਸ਼ਮਸ਼ਾਨ ਘਾਟ ਦੇ ਛੱਡ ਨੇ ਜਿਨ੍ਹਾਂ ਵਾਸਤੇ ਪੈਸੇ ਮੰਗੇ ਹੋਏ 1 ਕਰੋੜ 70 ਲੱਖ ਰੁਪਏ ਇੱਕ ਆਮਲੀ ਦਿੱਤੀ ਆ ਆਉ ਕੋਈ ਨਹੀਂ ਕਰਦਾ कहा फोटो कर बहुत, बहुत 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 धन्यवाद जी बात जी मिल गया मेले फोटो करा ले। फोटो चलते स्कूल चलते हैं। पता ही है कोई गल